ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਛੀਨਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਮਹਿਤੇ ਰੋਡ ਤੇ ਪਿੰਡ ਆ ਵੀਰ ਜੀ ਹੁਣਾਂ ਦਾ। ਨਵਾਂ ਪਿੰਡ ਅੱਡਾ ਜਿਹੜਾ ਵੀਰ ਜੀ ਹੁਣਾਂ ਨੂੰ ਲਾਗੇ ਪੈਂਦਾ, ਜੇਠੂਵਾਲ ਵੀ ਲਾਗੇ ਹੀ ਆ ਤੇ ਵੱਲਾ ਮੰਡੀ ਵੀ ਇੱਥੋਂ ਲਾਗੇ ਹੀ ਆ। ਜਿਹੜੀ ਵੱਲਾ ਮੰਡੀ ਹੁਣ ਲੱਗਣੀ ਉਹ ਵੀ ਇੱਥੋਂ ਥੋੜੀ ਆ ਜਿਹੜੀ। ਕਾਕੇ ਵੀਰ ਕੋਲ ਆਪਾਂ ਆਏ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਨੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵੀਰ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਦਰਸ਼ਨ ਤੁਸੀਂ ਨਹੀਂ ਦਿੰਦੇ ਵੀਰ ਜੀ।
ਆਪਣਾ ਟਾਈਮ ਹੀ ਨਹੀਂ ਰਲਿਆ ਵਾਹਵਾ ਚਿਰ।
ਅਸੀਂ ਤੇ ਫੋਨ ਤੁਹਾਨੂੰ 4-5 ਦਿਨ ਹੋ ਗਏ ਕਰਦਿਆਂ ਨੂੰ।
ਹਾਂਜੀ ਹਾਂਜੀ, ਆਪਣਾ ਟਾਈਮ ਹੀ ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਠੀਕ, ਚਲੋ ਮਾਫੀ ਚਾਹੁੰਦੇ ਤੁਹਾਡੇ ਤੋਂ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਾਕਾ, ਪਿੰਡ ਛੀਨਾ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ।
ਹਾਂਜੀ, ਠੀਕ ਹੈ, ਮਹਿਤੇ ਰੋਡ ਦੇ ਉੱਤੇ ਹੈ ਨਾ, ਨਵਾਂ ਪਿੰਡ ਅੱਡੇ ਦੇ ਨਾਲ ਹੈ।
ਹਾਂਜੀ ਹਾਂਜੀ ਹਾਂਜੀ। ਗੁਰੂ ਰਾਮਦਾਸ ਹਸਪੀਟਲ ਤੋਂ ਕੋਈ 3 ਕਿਲੋਮੀਟਰ ਉੱਧਰ ਨੂੰ।
ਠੀਕ ਹੈ, ਤੇ ਵੱਲਾ ਮੰਡੀ ਵੀ ਇੱਥੋਂ ਲਾਗੇ ਹੀ ਆ।
ਹਾਂਜੀ, ਲਾਗੇ 6 ਕਿਲੋਮੀਟਰ ਆ ਇੱਥੋਂ।
ਠੀਕ ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ। 88725 95775।
ਠੀਕ ਹੈ, ਇਹ ਹੈ ਕਿ ਜਿਹਨੇ ਮੰਡੀ ਵੇਖਣ ਆਉਣਾ ਵਾ ਉਹ ਨਾਲੇ ਇੱਥੇ ਵੀ ਮਾਲ ਵੇਖ ਜੇ, ਤੇ ਪਹਿਲਾਂ ਮੰਡੀ ਵੇਖ ਆਵੇ ਤੇ ਫਿਰ ਇੱਥੇ ਆਵੇ।
ਹਾਂ, ਉਹ ਵੇਖ ਸਕਦਾ, ਵੇਖ ਸਕਦਾ, ਵੇਖ ਸਕਦਾ, ਹਾਂਜੀ। ਫਿਰ ਇੱਥੇ ਆ ਜਾਏ, ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਆ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਪੂਰੇ ਵੱਡੇ ਕੱਦ ਕਾਠ ਵਾਲੀ ਆ ਤੇ ਹੈਗੀ ਜਿਹੜੀ ਜਰਸੀ 'ਚ ਹੈ, ਰੰਗ ਜਰਸੀਆਂ ਵਾਲਾ ਤੇ ਕੱਦ ਜਿਹੜਾ ਇਹਦਾ HF ਗਾਵਾਂ ਵਾਲਾ ਵਾ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਣ ਸੂਈ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ
ਇਹਨੂੰ ਵੀਰ ਜੀ ਕੋਈ 12-13 ਦਿਨ ਹੋ ਗਏ ਆ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ ਵੀਰ ਜੀ 15 ਕਿਲੋ ਕਰ ਗਈ ਆ।
15 ਲੀਟਰ ਤਿਆਰ ਕਰ ਗਈ ਆ।
ਹਾਂਜੀ।
ਠੀਕ ਹੈ, ਕਿੰਨਾ ਕੁ ਚਵਾਈ ਜਾਊਗੀ?
17-18 ਕਿਲੋ ਚਵਾ ਦੂ ਰਮਾਨ ਨਾਲ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ ਖੋਲੋ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਆ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਆਈ ਠੰਡੀ ਠੰਡੀ ਬੜੀ ਵੀਰ ਜੀ, ਉਦਾਂ ਬਹੁਤ ਠੰਡੀ ਦੇਖੋ, ਭਾਵੇਂ ਇਦਾਂ ਹੀ ਕੋਈ ਬਹਿ ਜੇ।
ਠੀਕ ਹੈ ਠੀਕ ਹੈ, ਹੈਗਾ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਬਾਕੀ ਇਹ ਹੈ ਕਿ ਕੱਦ ਕਾਠ ਚੰਗਾ ਵਾ, ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜਿਹੜੀ। ਅੱਜ ਤੁਹਾਨੂੰ ਇੱਕ ਤੋਕੜ ਗੱਭਣ ਗਾਂ ਵੀ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ। ਲੈ ਜਾਓ ਵੀਰ ਜੀ। ਬਾਕੀ ਥੋੜਾ ਡਰਦੀ ਆ ਸਾਡੇ ਤੋਂ, ਉਸ ਤਰ੍ਹਾਂ ਇਹ ਹੈ ਕਿ ਫਿਕਸ ਜੇ ਹਵਾਨੇ ਦੀ ਮਾਲਕ ਆ
ਕੱਦ ਵਜਨ ਵਾਲੀ ਵੀਰ ਜੀ ਆ, ਵੇਖੋ ਬੱਚਾ ਲਾ ਕੇ ਵਿਖਾਓ।
ਤੇ ਕੱਦ ਕਾਠ ਚੰਗਾ ਵਾ। ਤੇ ਆਹ ਬੱਚਾ ਜੇ ਇਹਦਾ।
ਹਾਂਜੀ ਹਾਂਜੀ, ਧਾਰਾ ਧੂਰਾ ਮਾਰ ਕੇ ਵਿਖਾ ਦੇ, ਮਾਰ ਥੱਲੇ ਮਾਰ ਦੋ।
ਉਹ ਤਰ੍ਹਾਂ ਠੰਡੀ ਧੀਰੀ ਆ?
ਬਹੁਤ, ਰੱਸੀ ਦੀ ਵੀ ਨਹੀਂ ਲੋੜ।
ਠੀਕ ਆ। ਤੇ ਮੁੱਲ ਕਿੰਨਾ ਕੁ ਰੱਖਣਾ ਇਹਦਾ?
ਬਹੁਤ ਜ਼ਿਆਦਾ ਠੰਡੀ। ਮੁੱਲ ਵੀਰ ਜੀ ਕਰਦੇ 65,000 ਰੁਪਈਆ ਦਾ।
65,000 ਆ। ਵਿੱਚੋਂ ਕਰਨਾ ਮਾਣ ਤਾਨ?
ਹਾਂਜੀ, ਕਰਦਾ ਮਾਰਦਾ 62,000 ਦੀ ਦੇ ਦਾਂਗੇ।
ਕਿੰਨਾ ਕੁ? 62,000 ਦੀ ਦੇ ਦੋਗੇ।
ਹਾਂਜੀ, ਕਰੋ ਫੋਨ ਕੋਈ ਵੀਰ ਕਰੇ, ਕੋਈ ਨਹੀਂ, ਮਾਣ ਤਾਨ ਹੋਰ ਕਰ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ ਨਾ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇੱਕ ਵਾਰੀ ਚਵਾ ਤੁਹਾਨੂੰ ਦਿਖਾ ਦਈਏ, ਥਣ ਥੁਣ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ। ਪਸਮ ਕੇ ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ ਦਿਖਾ ਦਵੇ ਦੀ ਇਹਦਾ ਚਵਾ ਇੱਕ ਵਾਰੀ। ਠੀਕ ਆ। ਬਾਕੀ ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਹੈ।
ਬਹੁਤ ਜ਼ਿਆਦਾ ਠੰਡੀ ਆ ਵੀਰ ਜੀ, ਸਾਰੀ ਗਰਮੀ ਚੋਣ ਵਾਲੀ ਆ।
ਠੀਕ ਆ।
ਤੁਹਾਨੂੰ ਪਤਾ ਦੂਜੇ ਸੂਏ ਨੂੰ ਕਿੱਦਾਂ ਦੀ ਬਣ ਜਾਣਾ ਇਹਨੇ।
ਹਾਂਜੀ ਹਾਂਜੀ, ਤੇ ਠੀਕ ਆ।
ਹਾਂਜੀ, ਛਿੱਗੀ ਮੂੰਹ ਹੱਲੇ ਹੈਗੀ ਵੀ। ਹਾਂਜੀ, ਕੱਦ ਕੁੱਦ ਪੂਰਾ ਵੱਡਾ ਹੈ।
ਕੱਦ ਕਾਠ ਪੱਖੋਂ ਤੇ ਜਵਾਨ ਆ ਪੂਰੀ।
ਹਾਂ
ਬਾਕੀ ਵੀਡੀਓ 'ਚ ਹੋ ਸਕਦਾ ਕੋਈ ਪ੍ਰੋਪਰ ਅੰਦਾਜ਼ਾ ਨਾ ਹੋ ਪਾਵੇ, ਇੱਥੇ ਆ ਕੇ ਵੇਖੇ ਕੋਈ।
ਹਾਂ, ਨਹੀਂ ਨਹੀਂ, ਕਈਆਂ ਵੀਰਾਂ ਨੂੰ ਹੁੰਦਾ ਸ਼ਾਇਦ ਛੋਟੀ ਨਾ ਹੋਵੇ, ਵੀ ਪੈਸੇ ਜ਼ਿਆਦੇ ਮੰਗਣ ਦੇ, ਗਾਂ ਛੋਟੀ ਨਾ ਹੋਵੇ, ਪੂਰੀ ਕੱਦ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਆ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਆ ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ।
ਇਹ ਗੱਭਣ ਆ ਵੀਰ ਜੀ, ਠੰਡੀ ਸੀਲ ਆ ਇੱਕਦਮ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਇਹ 25 ਕਿਲੋ ਦੁੱਧ ਰਮਾਨ ਨਾਲ ਭਰੂਗੇ।
ਅੱਛਾ, ਪੰਜੀ ਦੇ ਲਾਗੇ ਜਿਹੜਾ ਭਰੀ ਜਾਊਗੀ।
ਹਾਂਜੀ, ਰਮਾਨ ਨਾਲ, ਰਮਾਨ ਨਾਲ, ਤੇ ਦੇਣੇ ਲੈ ਜੂ 15।
ਲਿਆਓ ਖੋਲੋ ਫਿਰ ਤੋਰਦੀ। ਅੱਛਾ,
ਹਾਂਜੀ,
ਪੰਜੀ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ।
ਬੰਦ ਪਰਾਂ ਰੱਖ ਗੋਇਆ, ਇਹਨੇ ਸਾਰਾ ਵੜ ਜਾਣਾ।
ਬਾਕੀ ਦਿਨ ਚ 15 ਖੜਦੀ ਹੈ।
ਹਾਂ ਜੋਬਨ, ਹਾਂ ਸ਼ੇਰ ਉਹ ਕਿੱਡੀ ਜਾਣ ਲੈ ਆਈ ਤਾਂ ਅੰਦਰ ਦੇ ਬਾਹਰ। ਹਾਂ ਹਾਂ, ਡੰਗਰ ਬੱਚੇ ਨਹੀਂ ਜਾ ਰੋਕ ਘੰਟਾ ਘੰਟਾ ਹੋਵੇ।
ਲੈ ਜਾਓ ਜੀ।
ਆਹੋ, ਮੌਕਾ ਵੀ ਸਾਡੇ
ਬਾਕੀ ਉਸ ਤਰ੍ਹਾਂ ਕੱਦ ਕਾਠ ਵੇਲ ਇਹਦੀ ਵੀ ਜਿਹੜੀ ਠੀਕ ਆ, ਚੰਗੀ ਆ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ?
ਇਹਦਾ ਵੀਰ ਜੀ ਮੁੱਲ ਤੇ ਕਰਦੇ 70,000 ਰੁਪਈਆ ਤੇ 65,000 ਦੀ ਦੇ ਦਾਂਗੇ।
65,000 ਦੀ ਦੇ ਦੋਗੇ?
ਹਾਂਜੀ, ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ ਫਿਰ।
ਹੋਰ ਕਰ ਦੋਗੇ ਮੌਕੇ ਤੇ ਮਨ? ਠੀਕ ਆ। ਤੇ
ਹਾਂਜੀ, ਤੁਹਾਨੂੰ ਪਤਾ ਵੀਰ ਬਾਕੀ ਦਿਨ 15 ਖੜਦੀ ਆ ਪਿੱਛੇ ਪਿੱਛੇ।
ਹਾਂਜੀ ਹਾਂਜੀ, ਬਾਕੀ ਚਲੋ ਸਾਂਭ ਸੂੰਭ ਛੱਡ ਦਿਓ ਵਿੱਚੋਂ, ਅਜੇ ਤਿਆਰ ਹੋਣੀ ਆ ਪੂਰੀ।
ਹਾਂ,
ਆ ਤੋਕੜ ਗੱਭਣ ਜੇ
ਹਾਂਜੀ, ਇਹ ਤੋਕੜ ਗੱਭਣ ਆ।
ਥਣ ਆ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਵੀਰ ਜੀ 4 ਮਹੀਨਿਆਂ ਦੀ ਚੈੱਕ ਪਾਸ ਆ, 6 ਕਿਲੋ ਦੁੱਧ ਆ।
ਅੱਛਾ, ਠੀਕ, ਤੋਰਦੀ ਹੈ ਫਿਰ ਇਹਨਾਂ ਨੂੰ।
ਹਾਂਜੀ,
ਸੂਆ ਕਿੰਨਵਾ ਇਹਦਾ?
ਹੋਰ ਇਹ ਵੀਰ ਜੀ ਅੱਗੇ ਪਹਿਲਾ ਸੂਆ ਸੂਈ ਹੈ, ਹੁਣ ਗਾਂ ਦੂਜੇ ਸੂਊਗੀ।
ਦੂਸਰੇ ਲਈ ਆ ਹੁਣ।
ਹਾਂਜੀ, ਹੁਣ ਦੂਜਾ ਸੂਊਗੀ ਜਦੋਂ ਵੀ ਸੂਊਗੀ।
ਠੀਕ ਆ। ਬਾਕੀ ਇਹ ਆ ਕਿ ਸੋਹਣੇ ਰੰਗ ਰੂਪ ਦੀ ਆ, ਚੰਗੀ ਵੈੜ ਹੈ।
ਸੋਹਣੀ ਬੜੀ, ਦੁੱਧ ਵੀ 17-18 ਕਿਲੋ ਵਾਲੀ ਆ।
ਠੀਕ ਆ, ਲੈ ਜਾਓ ਵੀਰ ਜੀ।
ਤੇ ਵੀਰ ਜੀ, ਇਹਦਾ ਫਿਰ ਆਪਾਂ ਕੀ ਰੱਖਣਾ ਮੁੱਲ?
ਇਹਦਾ ਵੀਰ ਜੀ 25,000 ਰੁਪਏ ਚ ਮਾਣ ਤਾਣ ਕਰ ਦਾਂਗੇ।
ਅੱਛਾ, 25 ਚ ਮਾਣ ਤਾਣ ਕਰ ਦੋਗੇ। ਠੀਕ ਹੈ। ਤੇ ਹੁਣ ਜਿਹੜੀ ਇਹ ਐਂਡ ਤੇ ਰਹਿ ਗਈ, ਇਹ ਗੱਭਣ ਆ ਵੀ?
ਹਾਂਜੀ, ਇਹ ਗੱਭਣ ਆ। ਇਹ ਵੀਰ ਜੀ 20 ਦਿਨ ਕੱਚੀ ਜੋ।
ਅੱਛਾ।
ਹਾਂਜੀ।
20 ਦਿਨ ਕੱਚੀ ਆ ਜਿਹੜੀ।
ਭਾਵੇਂ ਕੋਈ ਚੈੱਕ ਕਰਾ ਕੇ ਲੈ ਜਾਏ ਤੇ ਭਾਵੇਂ ਇਦਾਂ ਲੈ ਜਾਏ।
ਠੀਕ ਆ।
ਹਾਂਜੀ।
ਚਲੋ ਤੋਰ ਦਈਏ ਫਿਰ ਇਹਨੂੰ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 14-15 ਕਿਲੋ ਰਮਾਨ ਨਾਲ ਕਰੀ ਜਾਊਗੀ, ਜਾਤ ਜੂਤ ਵਾਲੀ ਹੈ, ਕਿਹੜੀ ਦੋਗਲੀ।
ਠੀਕ ਆ।
ਬਰੀਡ ਚ ਆ।
ਬਾਕੀ ਇਹ ਆ ਕਿ ਅਜੇ ਥੋੜੀ ਸਾਂਭਣੀ ਪੈਣੀ ਆ।
ਸਾਂਭਣੀ ਪੈਣੀ, ਤੁਹਾਨੂੰ ਪਤਾ ਜਿੱਦਾਂ ਫੁੱਲ ਤਿਆਰ ਹੋ ਗਈ ਤੇ ਡੰਗਰ ਤੁਹਾਨੂੰ ਪਤਾ ਜਦੋਂ ਭਰਿਆ ਹੋਵੇ ਹੁਸਨ ਹੋਰ ਹੁੰਦਾ, ਹੁਣ ਕੱਚੀ ਆ।
ਹਾਂਜੀ। ਹਾਂਜੀ, ਹਾਂਜੀ।
ਪੁੱਕੇ ਪੁੱਕੇ ਬਾਈ ਆ, ਤਾਂ ਥੋੜਾ ਜਿਹਾ ਏਦਾਂ ਕਰਦੀ ਆ ਬਾਕੀ।
ਇਹ ਆ ਕਿ ਚਲੋ ਹੁਣ ਵੀ ਅਜੇ ਠੀਕ ਆ, ਰਾਜੀ ਆ, ਲਿੱਸੀ ਨਹੀਂ ਆ।
ਨਹੀਂ ਨਹੀਂ, ਰਾਜੀ ਪੂਰੀ, ਠੰਡੀ ਬੜੀ ਆ।
ਤੇ ਠੰਡੀ ਧੀਰੀ ਵੀ ਆ।
ਥਣ ਥੁਣ ਬਹੁਤ ਪਿਆਰਾ ਲੱਗਾ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਇਹਦਾ ਵੀਰ ਜੀ ਮੁੱਲ ਤੇ 35,000 ਹੈ, 32,000 ਦੀ ਦੇਣਾ।
32,000 ਦੀ ਦੇ ਦੋਗੇ?
ਹਾਂਜੀ।
ਚਲੋ ਵਿੱਚੋਂ ਛੋਟ ਛਾਟ ਕਰ ਦੋਗੇ।
ਥੋੜਾ ਬਹੁਤਾ ਹੋਰ, ਤੁਹਾਨੂੰ ਵੀ ਪਤਾ ਬਾਕੀ ਜਿੱਦਣ ਫੁੱਲ ਠੂੰਗਿਆਂ ਤੇ ਤਿਆਰ ਹੋਈ ਤੇ 45,000 ਦੀ ਵੈੜ ਆ।
ਹਾਂਜੀ, ਹਾਂਜੀ।
ਹਾਂ, ਬਾਕੀ ਜਿੱਦਾਂ ਦਾ ਸਮਾਂ ਹੋਣਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਵੀਰ, ਬਾਕੀ ਇਹੋ ਕਹਿੰਦੇ ਆ ਵੀ ਜੇ ਗੱਭਣ ਆ, ਹਾਂਜੀ, ਉਹਨੂੰ ਪਾਸ ਕਰਕੇ ਖੜੋ।
ਇੱਥੇ ਆ ਕੇ ਹਾਂਜੀ।
ਇੱਥੋਂ ਦੀ ਜ਼ਿੰਮੇਵਾਰੀ, ਗਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ।
ਜੇ ਦੁੱਧ ਵਾਲੀ ਆ ਤੇ ਉਹਨੂੰ ਵੀ ਆਪਣੀ
ਚੁਆਈ ਕਰਕੇ ਖੜੋ, ਹਨਾ? ਠੀਕ ਹੈ।
ਇੱਥੋਂ ਦੀ ਆਪਾਂ ਗਾਰੰਟੀ ਦਵਾਂਗੇ, ਅਗਲੇ ਘਰ ਦੀ ਕੋਈ ਗਾਰੰਟੀ ਨਹੀਂ, ਕਿਉਂਕਿ ਇਹ ਤੁਹਾਨੂੰ ਪਤਾ ਵਾਪਰ ਇੱਕ ਬਸ, ਬਸ, ਬਸ।
ਸਾਹ ਵਾਲੀਆਂ ਚੀਜ਼ਾਂ ਵਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੈ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।